ਅੰਬੇਦਕਰ ਇੰਸਟੀਚਿਊਟ ਸਾਡੇ ਕੋਲ ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਅਸੀਂ ਪਹਿਲਾਂ ਵੀ ਟ੍ਰੇਨਿੰਗਸ ਤਾਂ ਦਿੰਦੇ ਹੀ ਰਹਿੰਦੇ ਸੀ, ਪਰ ਹੁਣ ਅਸੀਂ ਜੋ ਚੇਂਜਸ ਕੀਤੀਆਂ, ਉਹਦੇ ਵਿੱਚ ਅਸੀਂ ਕਰੈਸ਼ ਕੋਰਸਸ PCS ਲਈ ਸ਼ੁਰੂ ਕਰਨ ਜਾ ਰਹੇ ਹਾਂ। 17 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਚਾਹੇ ਆਫਲਾਈਨ ਚਾਹੇ ਈਮੇਲ ਰਾਹੀਂ ਬੱਚੇ ਅਪਲਾਈ ਕਰ ਸਕਦੇ ਆ। 30 ਸਤੰਬਰ ਨੂੰ ਇੱਕ ਐਂਟਰੈਂਸ ਟੈਸਟ ਲਵਾਂਗੇ, ਉਹਦੇ ਬੇਸ ਤੇ ਅਸੀਂ ਮੈਰਿਟ ਬਣਾ ਕੇ 40 ਬੱਚਿਆਂ ਨੂੰ ਇਸ ਕਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਦੇਵਾਂਗੇ। 2 ਮਹੀਨੇ ਦਾ ਇਹ ਕਰੈਸ਼ ਕੋਰਸ ਹੋਏਗਾ ਜੀ, ਅਕਤੂਬਰ 3 ਤੋਂ ਦਸੰਬਰ 2 ਤੱਕ। ਪਹਿਲਾਂ ਇਸ ਤਰ੍ਹਾਂ ਦੇ ਕਰੈਸ਼ ਕੋਰਸਸ ਇੱਥੇ ਨਹੀਂ ਕਰਾਏ ਜਾਂਦੇ ਸੀ, ਸਿਰਫ ਅਸੀਂ ਜੋ ਰੈਗੂਲਰ ਕੋਰਸਸ ਜੋ 6-6 ਮਹੀਨੇ ਤੱਕ ਚੱਲਦੇ ਸੀ, ਉਸ ਤਰ੍ਹਾਂ ਕਰਾਉਂਦੇ ਸੀ। ਔਰ ਇਸ ਇੰਸਟੀਚਿਊਟ ਨੂੰ ਅਸੀਂ ਅਪਗ੍ਰੇਡ ਕਰਨ ਦੇ ਲਈ, ਕਿਉਂਕਿ ਪਹਿਲਾਂ ਇਹ ਬਹੁਤ ਮਾੜੇ ਹਾਲਾਤਾਂ 'ਚ ਸੀ, ਅਸੀਂ 1 ਕਰੋੜ 47 ਲੱਖ ਪਹਿਲਾਂ ਖਰਚ ਚੁੱਕੇ ਹਾਂ ਔਰ ਇਸ ਤੋਂ ਬਾਅਦ ਵੀ 1 ਕਰੋੜ 22 ਲੱਖ ਅਸੀਂ ਹੋਰ ਖਰਚਣ ਜਾ ਰਹੇ ਹਾਂ ਇਸ ਨੂੰ ਹੋਰ ਵਧੀਆ ਕਰਨ ਦੇ ਲਈ। ਇੱਥੇ ਜਿਹੜੇ ਪ੍ਰੋਫੈਸਰ ਸਾਹਿਬਾਨ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਵੀ ਜਿਹੜਾ ਪਰ ਆਰ ਜੋ ਮਿਹਨਤਾਨਾ ਦਿੱਤਾ ਜਾਂਦਾ ਸੀ, ਉਹ ਬਹੁਤ ਘੱਟ ਸੀ, ਤਕਰੀਬਨ 700। ਉਹ ਅਸੀਂ ਵਧਾ ਕੇ 1500 ਰੁਪਇਆ ਪ੍ਰਤੀ ਘੰਟਾ ਜੋ ਕੀਤਾ, ਜਿਹਦੇ ਨਾਲ ਸਾਡੇ ਕੋਲ ਵਧੀਆ ਪ੍ਰੋਫੈਸਰ ਜੋ ਇੰਸਟੀਚਿਊਟਸ ਚੋਂ ਵੀ ਆ ਕੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ।